ਮਾਨਸਾ ਦੀ ਅੱਜ ਤੁਹਾਨੂੰ ਸੋਹਣੀ ਤਸਵੀਰ ਦਿਖਾਵਾਂਗੇ ਵੀ ਮਾਨਸਾ ਸੋਹਣਾ ਕਿੰਨਾ ਲੱਗਦਾ ਹੈ ਦੇਖਣ ਦੇ ਵਿੱਚ। ਨਾਲ ਨਾਲ ਤਸਵੀਰਾਂ ਚੱਲਦੀਆਂ ਨੇ, ਤੁਸੀਂ ਦੇਖੋਗੇ ਵੀ ਲੋਕ ਕਿਵੇਂ ਲੰਘਦੇ ਨੇ, ਕਿੰਨੇ ਸੋਹਣੇ ਤਰੀਕੇ ਦੇ ਨਾਲ ਸ਼ਹਿਰ ਨੂੰ ਸ਼ਿੰਗਾਰਿਆ ਗਿਆ ਹੈ। ਇਹ ਨਹੀਂ ਕਹਿੰਦੇ ਕਿ ਸਫਾਈ ਨਹੀਂ ਹੁੰਦੀ, ਇਹ ਨਹੀਂ ਕਹਿੰਦੇ ਕਿ ਪਾਣੀ ਨਹੀਂ ਨਿਕਲਦਾ, ਪਰ ਇਹ ਵੀਡੀਓ ਕੁਝ ਹੋਰ ਬਿਆਨ ਕਰ ਰਹੀ ਹੈ। ਨਾਲ ਨਾਲ ਵੀਡੀਓ ਤੁਸੀਂ ਦੇਖੀ ਜਾਓ ਵੀ ਲੋਕ ਔਖੇ ਕਿੰਨੇ ਹੁੰਦੇ ਨੇ। ਅਸੀਂ ਕੋਸ਼ਿਸ਼ ਕੀਤੀ ਹੈ ਵੀ ਸਿਟੀ ਟੂ ਏਰੀਆ, ਜਿਹੜਾ ਲਾਈਨਾਂ ਤੋਂ ਇੱਧਰ ਏਰੀਆ ਹੈ, ਉਸ ਦੇ ਕੁਝ ਏਰੀਆਜ਼ ਦੀਆਂ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹੁਣ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਰਾਏ ਤੁਸੀਂ ਆਪਣੀ ਸਾਂਝੀ ਕਰਨੀ ਹੈ, ਇਹ ਦੱਸਣਾ ਹੈ ਕਿ ਸ਼ਹਿਰ ਵਾਕਈ ਹੀ ਸੋਹਣਾ ਬਣਿਆ ਹੈ, ਕਿੰਨਾ ਕੁ ਕੰਮ ਹੋਇਆ ਸ਼ਹਿਰ ਦੇ ਵਿੱਚ ਤੇ ਇਹ ਪਾਣੀ ਕਿਉਂ ਨਹੀਂ ਨਿਕਲਦਾ ਪਿਆ। ਆਓ ਪਹਿਲਾਂ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਦੇ ਵਿੱਚ ਹਰ ਇੱਕ ਤਸਵੀਰ ਤੇ ਨਜ਼ਰ ਤੁਸੀਂ ਮਾਰਨੀ ਹੈ ਤੇ ਕਮੈਂਟਾਂ 'ਚ ਰਾਏ ਤੁਸੀਂ ਸਾਂਝੀ ਕਰਨੀ ਹੈ। ਆ ਜਾਓ। ਲਓ ਜੀ, ਪਹਿਲਾਂ ਇਹ ਹੈਗਾਗਾ ਵੀਰਨਗਰ ਮਹੱਲਾ। ਵੀਰਨਗਰ ਮਹੱਲੇ ਦੇ ਵਿੱਚ ਜਿਹੜਾ ਪਾਣੀ ਆ ਉਹ ਲਗਾਤਾਰ ਜਮ੍ਹਾਂ ਹੋਇਆ ਪਿਆ ਬੜੇ ਲੰਮੇ ਸਮੇਂ ਤੋਂ, ਪਰ ਧਿਆਨ ਕਿਸੇ ਦਾ ਨਹੀਂ ਜਾ ਰਿਹਾ। ਕਾਰਨ ਕੀ ਹੈ ਵੀ ਇਸ ਪਾਣੀ ਤੋਂ ਕਿਸੇ ਨੂੰ ਦਿੱਕਤ ਨਹੀਂ। ਮੈਨੂੰ ਲੱਗਦਾ ਵੀ ਦਿੱਕਤ ਬਹੁਤ ਜਣਿਆਂ ਨੂੰ, ਪਰ ਬੋਲਣ ਨੂੰ ਕੋਈ ਤਿਆਰ ਨਹੀਂ। ਆ ਜਿਹੜੀ ਆ ਤਸਵੀਰ ਤੁਸੀਂ ਦੇਖੋ ਵੀ ਇਹ ਕਚਹਿਰੀ ਰੋਡ ਹੈ, ਮਾਨਸਾ ਖੁਰਦ ਨੂੰ ਜਾਂਦੀ ਮੇਨ ਸੜਕ ਹੈ, ਜਿੱਥੋਂ ਬੱਸਾਂ ਲੰਘਦੀਆਂ ਨੇ, ਕਾਰਾਂ ਲੰਘਦੀਆਂ ਨੇ। ਕਿਵੇਂ ਲੰਘਦੀਆਂ, ਆਹ ਦੇਖ ਲਓ ਤੁਸੀਂ ਵੀ ਕਿੰਨੇ ਟੋਏ ਟੱਪੇ ਨੇ। ਮੈਂ ਨਹੀਂ ਕਹਿੰਦਾ ਵੀ ਟੈਂਡਰ ਨਹੀਂ ਲੱਗੇ, ਮੈਂ ਨਹੀਂ ਕਹਿੰਦਾ ਵੀ ਉਹ ਬਣ ਨਹੀਂ ਰਹੀ, ਪਰ ਜਦੋਂ ਬਣੂਗੀ ਓਨਾ ਚਿਰ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਆ ਉਹਦਾ ਜ਼ਿੰਮੇਵਾਰ ਕੌਣ ਆ? ਆਹ ਦੇਖੋ ਤੁਸੀਂ, ਇਸ ਤੋਂ ਬਾਅਦ ਵੀਰਨਗਰ ਮਹੱਲਾ, ਫੇਰ ਮਾ- ਜਿਹੜਾ ਮਾਨਸਾ ਖੁਰਦ ਤੇ ਉਸ ਤੋਂ ਬਾਅਦ ਜਿਹੜੀ ਹੈ ਵਾਰਡ ਨੰਬਰ ਅੱਠ ਦੀਆਂ ਗਲੀਆਂ ਨੇ। ਆਹ ਦੇਖ ਲਓ ਤੁਸੀਂ ਕਿਵੇਂ ਪਾਣੀ ਹੈ ਜਿਹੜਾ ਸਦਾ ਬਹਾਰ ਖੜਾ ਹੈ ਤੇ ਪਾਣੀ ਦਾ ਰੰਗ ਤੁਹਾਨੂੰ ਚੈੱਕ ਕਰਾ ਦਿੰਦਾ ਇਸ ਵੀਡੀਓ ਦੇ ਵਿੱਚ, ਤੁਸੀਂ ਅੰਦਾਜ਼ਾ ਲਾਓਗੇ ਵੀ ਪਾਣੀ ਖੜਾ ਕਿੰਨੇ ਚਿਰ ਦਾ ਤੇ ਲੋਕਾਂ ਨੇ ਜੋ ਕਿਹਾ ਹੈ, ਉਹ ਸੁਣ ਕੇ ਹੈਰਾਨ ਹੋ ਜਾਓਗੇ। ਆਹ ਤੁਸੀਂ ਦੇਖੋ, ਇਹ ਮਾ- ਅ, ਮਾਨਸਾ ਖੁਰਦ ਨੂੰ ਜਾਂਦੀ ਸੜਕ ਹੈ ਤੇ ਇਹ ਜਿਹੜਾ ਚੰਨੀ ਦੀ ਚੱਕੀ ਕੋਲੇ ਹੈ, ਜਿੱਥੇ ਪਾਣੀ ਸਦਾ ਬਹਾਰ ਹੈ ਤੇ ਇੱਥੇ ਲਗਾਤਾਰ ਪਾਣੀ ਖੜਾ ਰਹਿੰਦਾ। ਪਾਣੀ ਦਾ ਰੰਗ ਦੇਖ ਲਓ ਚਿੱਟਾ। ਚਿੱਟਾ ਕਿਉਂ ਹੈ? ਕਿਉਂਕਿ ਲੋਕ ਨਹਾਉਂਦੇ ਨੇ, ਸਾਬਣ ਸ਼ੈਂਪੂ ਇੱਥੇ ਘੁਲੀ ਜਾਂਦਾ ਤੇ ਲੋਕਾਂ ਦੇ ਲਈ ਬਿਮਾਰੀ ਦਾ ਘਰ ਬਣ ਗਿਆ। ਆਹ ਦੇਖੋ, ਜਿਹੜਾ ਮਾਨਸਾ ਖੁਰਦ ਤੋਂ ਪਿਛਲੇ ਪਾਸੇ ਜਾਂਦੇ ਆ, ਉਹ ਸੜਕ ਵੀ ਇੰਨੀ ਬੁਰੀ ਹੋਈ ਪਈ ਆ ਵੀ ਉੱਥੇ ਟੋਏ ਟੱਪੇ ਨੇ, ਲੋਕ ਤੰਗ ਹੁੰਦੇ ਨੇ। ਆ ਨਾਲ ਨਾਲ ਜਿਹੜੀ ਵੀਡੀਓ ਤੁਸੀਂ ਦੇਖੀ ਜਾਓਗੇ ਨਾ, ਇਹਦੇ ਵਿੱਚ ਇੱਕ ਚੀਜ਼ ਸਮਝ ਆਉਂਦੀ ਹੈ ਵੀ ਕਿਤੇ ਨਾ ਕਿਤੇ ਵਿਕਾਸ ਅਧੂਰਾ ਨਜ਼ਰ ਆਉਂਦਾ ਹੈ ਤੇ ਲੋਕ ਤੰਗ ਨਜ਼ਰ ਆਉਂਦੇ ਨੇ। ਲੋਕ ਕਹਿੰਦੇ ਕੀ ਨੇ ਉਹ ਵੀ ਤੁਹਾਨੂੰ ਸੁਣਾ ਦਿੰਦਾ, ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ। ਆਓ ਹੁਣ ਇਹਨਾਂ ਖੱਡਿਆਂ ਬਾਰੇ, ਪਾਣੀ ਬਾਰੇ ਲੋਕਾਂ ਤੋਂ ਸੁਣਦੇ ਹਾਂ, ਲੋਕ ਕੀ ਕਹਿੰਦੇ ਨੇ। ਸਾਰੀ ਗੱਲਬਾਤ ਸੁਣ ਕੇ ਨਾ ਦੱਬ ਕੇ ਸ਼ੇਅਰ ਕਰਨੀ ਹੈ ਤਾਂ ਜੋ ਪ੍ਰਸ਼ਾਸਨ ਦਾ, ਸਾਡੀ ਕੋਸ਼ਿਸ਼ ਇਹ ਹੈ ਵੀ ਪ੍ਰਸ਼ਾਸਨ ਦਾ ਧਿਆਨ ਇਸ ਵੀਡੀਓ ਵੱਲ ਦਵਾ ਦਈਏ ਤੇ ਪਤਾ ਲੱਗ ਜੇ ਵੀ ਕਿਹੜੇ ਕਿਹੜੇ ਖਲ ਖੂੰਜੇ ਨੇ ਜਿੱਥੇ ਕਿਸੇ ਦਾ ਧਿਆਨ ਨਹੀਂ ਜਾਂਦਾ। ਆਓ ਵੀਡੀਓ ਨੂੰ ਦੇ ਸ਼ੇਅਰ ਕਰਦੇ ਹਾਂ ਦੱਬ ਕੇ ਤੇ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਦੇ ਹਾਂ ਤੇ ਤੁਸੀਂ ਰਾਏ ਸਾਂਝੀ ਕਰਨੀ ਆ, ਪ੍ਰਸ਼ਾਸਨ ਤੱਕ ਆਪਣੀ ਆਵਾਜ਼ ਬੁਲੰਦ ਕਰਨੀ।
ਮੈਂ ਬਰਨਾਲੇ ਤੋਂ ਬੇਸਿਕਲੀ ਮੈਂ ਮਾਰਕੀਟਿੰਗ ਕਰਦਾ ਤੇ ਮੈਂ ਰੋਜ਼ ਦਾ ਆਣਾ ਜਾਣਾ ਦੇਖਦਾ ਜੀ, ਪਾਣੀ ਭਰਿਆ ਹੁੰਦਾ ਸਾਰੀ ਜਗ੍ਹਾ, ਪਾਣੀ ਦੀ ਕੋਈ ਸਪਲਾਈ ਨਹੀਂ ਹੈ, ਸੀਵਰੇਜ ਦੀ ਦਿੱਕਤ ਐਨੀ ਪਰੇਸ਼ਾਨੀ ਹੈ, ਆਉਣ ਜਾਣ ਤੇ ਬਹੁਤ ਮੁਸ਼ਕਲ ਆਉਂਦੀ ਹੈ। ਜਿੱਥੇ ਵੀ ਅ, ਬਾਰਿਸ਼ ਦਾ ਪਾਣੀ ਥੋੜ੍ਹਾ ਜਿਹਾ ਪਾਣੀ ਆ ਜਾਏ, ਗੋਡੇ ਗੋਡੇ ਪਾਣੀ ਖੜ੍ਹ ਜਾਂਦਾ ਹੈ ਤਿੰਨ ਕੋਨੀ ਕੋਲੇ, ਕਦੀ ਕਿੱਧਰ। ਮਾਰਕੀਟ ਆਉਣ ਜਾਣ ਵੇਲੇ ਬਹੁਤ ਦਿੱਕਤ ਆਉਂਦੀ ਹੈ। ਹੁਣ ਕੀ ਕਰੀਏ? ਇਸ ਲੈਵਲ ਤੇ ਪ੍ਰਧਾਨ ਜੀ ਨੂੰ ਵੀ ਦੇ ਰੱਖੀ ਹੈ ਸਾਰੇ ਸਾਰੇ ਪਾਸੇ, ਹੁਣ ਕੀ ਸੋਲੂਸ਼ਨ ਕੀਤਾ ਜਾਵੇ ਇਸ ਬਾਰੇ?
ਪਲੀਜ਼ ਆਪ ਸੋਲੂਸ਼ਨ ਕੱਢਿਆ ਜਾਵੇ ਇਸ ਇਸ ਗਲੀ ਦਾ।
ਮੇਰਾ ਨਾਮ ਜੀ ਜਗਦੀਸ਼ ਸਿੰਘ ਗੱਗੀ ਹੈ ਜੀ, ਪਿੰਡ ਨੰਗਲ ਖੁਰਦ ਜੀ। ਜਦੋਂ ਜੀ ਸਰ ਆਉਣੇ ਜਾਂਦੇ ਆਂਗੇ, ਲੰਘਦੇ ਆਂਗੇ, ਕਈ ਵਾਰੀ ਕੋਈ ਮਜਬੂਰੀ ਹੁੰਦੀ ਆ ਤਾਂ ਇੱਥੋਂ ਦੀ ਬਹੁਤ ਹੀ ਜ਼ਿਆਦਾ ਪਾਣੀ ਖੜਾ ਹੁੰਦਾ। ਜੇ ਬੱਸ ਸਟੈਂਡ ਬੰਨੀ ਜਾਂਦੇ ਆ ਤਾਂ ਉਧਰ ਜ਼ਿਆਦਾ ਪਾਣੀ ਖੜਾ ਹੁੰਦਾ। ਸਾਡੇ ਨਾ ਜੀ ਉਧਰ ਪੰਜਾਬ ਲੇਬਰ ਦਾ ਦਫ਼ਤਰ ਆ ਜੀ, ਪੰਜਾਬ ਲੇਬਰ ਦਾ ਦਫ਼ਤਰ ਆ ਜੀ। ਉੱਥੇ ਦੋ ਤਿੰਨ ਵਾਰੀ ਇਹਨਾਂ ਦੇ ਜਿਹੜੇ ਆਪਣੇ ਜਿਹੜੇ ਸਫਾਈ ਸੇਵਕ ਪ- ਪ੍ਰਧਾਨ ਨੇ, ਉਹਨਾਂ ਨੂੰ ਵੀ ਦੋ ਵਾਰੀ ਅਪੀਲ ਕੀਤੀ ਸੀ। ਮਹਾ ਜੀ ਵੀਰ ਜੀ ਬਣ ਕੇ ਸਾਡੇ ਨਾ ਦਫ਼ਤਰ ਦੇ ਮੂਹਰੇ, ਪੰਜਾਬ ਲੇਬਰ ਦੇ ਦਫ਼ਤਰ ਦੇ ਮੂਹਰੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ।
ਸਮੇਂ ਤੋਂ ਖੜਾ ਇੱਥੇ?
ਇਹਨੂੰ ਜੀ ਸ- ਹੋ ਗਏ ਛੇ ਮਹੀਨਿਆਂ ਵਾਂਗੂ ਹੋ ਗਿਆ ਜੀ। ਜਦੋਂ ਦੇਖਦੇ ਆ ਜੀ ਅਸੀਂ ਤਾਂ, ਜਦੋਂ ਲੰਘਦੇ ਆਉਂਦੇ ਜਾਂਦੇ ਆ, ਇੱਥੇ ਹੀ ਪਾਣੀ ਪਾਣੀ ਹੁੰਦਾ ਜੀ। ਆਪਣਾ ਅਮ, ਗੁਰੂ ਘਰ ਆ ਜੀ, ਉਹਨੂੰ ਵੀ ਦੇਖ ਕੇ ਕੁਛ ਨਾ ਕੁਛ ਇਹਨਾਂ ਨੂੰ ਮਾੜਾ ਮੋਟਾ ਜੇ ਸੁਰਤ ਆ ਜੇ ਇਸ ਗੱਲ ਦੀ।
ਤਾਂ ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।